ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਭੰਨ ਤੋੜ ਇਸ ਸਰਪੰਚਨੀ ਦੇ ਘਰ ਦੇ ਵਿੱਚ ਹੋਈ ਹੈ ਕਿ ਜਿਹੜੀ ਕਾਰ ਹੈ ਇਸ sarpanch ਦੇ ਘਰ ਦੀ ਕਾਰ ਹੈ, ਤਾਂ ਉਸ ਦੀ ਵੀ ਕਾਫੀ ਭੰਨ ਤੋੜ ਕੀਤੀ ਗਈ ਹੈ। ਇਕਬਾਲ ਜੀ, ਕੀ ਕਾਰਨ ਹੈ? ਕਿਉਂਕਿ ਪਹਿਲੀ ਵਾਰ ਦੇਖਿਆ ਜਿਹੜਾ ਸਰਪੰਚਨੀ ਦੇ ਘਰ ਦੇ ਵਿੱਚ ਕਾਫੀ ਭੰਨ ਤੋੜ ਕੀਤੀ ਗਈ ਹੈ, ਕਿਹਨੇ ਕੀਤੀ ਹੈ, ਕਿਉਂ ਕੀਤੀ ਗਈ ਹੈ?
ਇਹ ਜੀ ਜਦੋਂ ਲਾਠੀ ਚਾਰਜ ਹੋ ਗਿਆ ਨਾ, ਉਸ ਟਾਈਮ ਦੇ ਉੱਤੇ ਇਹਨਾਂ ਨੇ ਪੁਲਿਸ ਪ੍ਰਸ਼ਾਸਨ ਦਾ ਹੱਕ ਸੀਗਾ ਇਹ sarpanch ਦੀ ਅਗਵਾਈ ਕਰਨ ਦਾ, ਤੇ ਇੱਥੇ ਆ ਕੇ ਜਦੋਂ ਹਨੇਰਾ ਹੋ ਗਿਆ, ਪੁਲਿਸ ਦੀਆਂ ਗੱਡੀਆਂ ਚਾਰ ਚੁਫੇਰੇ ਘੁੱਕਣ ਲੱਗ ਗਈਆਂ। ਇਹਦੇ ਵਿੱਚ ਉਸ ਟਾਈਮ ਤੇ ਲੋਕਾਂ ਨੂੰ ਬਾਹਰ ਨਹੀਂ ਨਿਕਲਣ ਦਿੱਤਾ ਗਿਆ, ਕਿਉਂਕਿ ਉਹਦੇ ਵਿੱਚ ਮੰਨ ਕੇ ਚੱਲੋ ਵੀ ਐ ਨਹੀਂ ਪਤਾ ਵੀ ਗੁੰਡਿਆਂ ਨੇ ਕੀਤਾ, ਹੋ ਸਕਦਾ ਪ੍ਰਸ਼ਾਸਨ ਨੇ ਕੀਤਾ। ਬਾਕੀ ਦਾ ਇਹਦੇ ਘਰ ਦੇ ਜਵਾਕਾਂ ਦਾ ਹਜੇ ਤੱਕ ਪਤਾ ਨਹੀਂ ਜੀ ਲੱਗ ਰਿਹਾ ਕਿੱਥੇ ਹੈ।
ਕਿੰਨੇ ਜਵਾਕ ਕਿੰਨੇ ਸੀ ਇਹਨਾਂ ਦੇ?
ਦੋ ਜਵਾਕ ਹੈ ਜੀ, ਇੱਕ ਮੁੰਡਾ ਤੇ ਇੱਕ ਕੁੜੀ ਹੈ ਜੀ।
ਕਿੰਨੀ ਕਿੰਨੀ ਉਮਰ ਦੇ ਉਹ?
ਉਹ ਨਿੱਕੇ ਨਿੱਕੇ ਹੀ ਹੈ ਜੀ ਉਹ, ਤੇ ਉਹਨਾਂ ਦਾ ਕੋਈ ਪਤਾ ਨਹੀਂ ਲੱਗ ਰਿਹਾ ਵੀ ਕਿੱਥੇ ਹੈ, ਨਾ ਉਹਦੇ ਘਰ ਵਾਲੀ ਦਾ ਪਤਾ ਹੈ। ਅਸੀਂ ਭਾਲ ਭੂਲ ਕੇ ਵੀ ਆ ਗਏ ਹਾਂ।
ਇਹਨਾਂ ਨੇ ਚੱਕ ਲਿਆ ਮੁੱਦਾ, ਪੜ੍ਹਿਆ ਲਿਖਿਆ ਹੋਣ ਤੇ ਪੱਤਰਕਾਰ ਹੋਣ ਨਾਤੇ ਤੇ ਫਿਰ ਵੀ ਇਹਨਾਂ ਤੋਂ ਨਹੀਂ ਜਰਿਆ ਗਿਆ ਧਨਾੜ ਲੋਕਾਂ ਤੋਂ। ਇਹਨਾਂ ਨੇ ਉਹ ਪੱਖ ਪੂਰਿਆ।
ਜਿਨ੍ਹਾਂ ਦੇ ਤੁਸੀਂ ਸਵਾਲ ਖੜੇ ਕਰ ਰਹੇ ਹੋ, ਉਹਨਾਂ ਦਾ ਤਾਂ ਇਹ ਵੀ ਕਹਿਣਾ ਹੈ ਕਿ ਇਸ ਕੁਲਦੀਪ ਸਿੰਘ sarpanch ਦੀ ਨਾ ਆਪਦੇ ਤਾਏ ਚਾਚੇ ਨਾਲ ਬਣਦੀ ਹੈ, ਆਪਦੇ ਮਾਤਾ ਪਿਤਾ ਨੂੰ ਉਹਨੇ ਘਰੇ ਰੱਖਿਆ, ਉਹਨਾਂ ਨੂੰ ਵੀ ਬਾਹਰ ਕੱਢਿਆ। ਇਹ ਸੱਚਾਈ ਹੈ?
ਉਹ ਤਾਂ ਜੀ ਮੇਰੀ ਗੱਲ ਸੁਣੋ, ਜਦੋਂ ਮੰਨ ਕੇ ਚੱਲ ਕਿਸੇ ਵੀ ਕੰਮ ਦਾ ਰੋਸ ਵੱਧ ਜੇ, ਉਹਦੇ ਵਿੱਚ ਕਿਹਾ ਹੀ ਜਾਂਦਾ, ਦੋਸ਼ ਲਾਏ ਜਾਂਦੇ ਆ। ਇਹਨਾਂ ਨੇ ਕਿਹੜਾ ਦੋਸ਼ ਥੋੜੇ ਲਾਏ ਨੇ।
ਤਾਂ ਪਿਛਲੇ ਦਿਨੀ ਚੰਦਭਾਨ ਦੇ ਵਿੱਚ ਕਾਫੀ ਵਿਵਾਦ ਪੈਦਾ ਹੋਇਆ ਸੀਗਾ ਪੁਲਿਸ ਦਾ ਤੇ ਪ੍ਰਦਰਸ਼ਨਕਾਰੀਆਂ ਦਾ। ਕਾਰਨ ਕੀ ਸੀਗਾ? ਕਿਹਾ ਜਾ ਰਿਹਾ ਕਿ sarpanch ਦੇ ਕਾਰਨ ਜਿਹੜਾ ਸਾਰਾ ਵਿਵਾਦ ਪੈਦਾ ਹੋਇਆ। ਤਾਂ ਪਰ ਅਸੀਂ ਉਸ sarpanch ਦੇ ਘਰ ਦੇ ਕੋਲ ਪਹੁੰਚੇ ਹਾਂ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਕਿਹਾ ਜਾ ਰਿਹਾ ਕਿ sarpanch ਦੇ ਘਰ ਦੀ ਕਾਫੀ ਭੰਨਤੋੜ ਕੀਤੀ ਗਈ ਹੈ, ਕਿਉਂਕਿ ਜਦੋਂ ਉੱਥੇ ਪ੍ਰਦਰਸ਼ਨਕਾਰੀਆਂ ਦਾ ਤੇ ਪੁਲਿਸ ਦਾ ਵਿਵਾਦ ਪੈਦਾ ਹੁੰਦਾ, ਇੱਟਾਂ ਰੋੜੇ ਉੱਥੇ ਚੱਲਦੇ ਨੇ, ਤਾਂ ਉਸ ਤੋਂ ਬਾਅਦ ਕਾਫੀ ਮਾਹੌਲ ਜਿਹੜਾ ਗਰਮਾ ਜਾਂਦਾ, ਵੱਡੀ ਗਿਣਤੀ ਦੇ ਵਿੱਚ ਪੁਲਿਸ ਪਹੁੰਚਦੀ ਹੈ, ਤਾਂ ਉਸ ਤੋਂ ਬਾਅਦ ਕਾਫੀ ਲੋਕਾਂ ਨੂੰ ਜਿਹੜਾ ਪੁਲਿਸ ਵੱਲੋਂ ਕਾਬੂ ਕੀਤਾ ਜਾਂਦਾ ਹੈ। ਤਾਂ ਕਿਹਾ ਜਾ ਰਿਹਾ ਕਿ 38 ਦੇ ਕਰੀਬ ਜਿਹੜੇ ਲੋਕਾਂ ਦੇ ਖਿਲਾਫ ਮਾਮਲੇ ਦਰਜ ਕੀਤੇ ਗਏ ਨੇ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਹੜੇ sarpanch Kuldeep SIngh, ਉਹਨਾਂ ਦੀ ਪਤਨੀ sarpanch ਆ, ਤਾਂ ਉਹਨਾਂ ਦੇ ਘਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਸਕਦੇ ਹਾਂ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਭੰਨ ਤੋੜ ਇਸ ਸਰਪੰਚਨੀ ਦੇ ਘਰ ਦੇ ਵਿੱਚ ਹੋਈ ਹੈ। ਤਾਂ ਉਹਨਾਂ ਨੂੰ ਫਿਲਹਾਲ ਜਿਹੜਾ ਪੁਲਿਸ ਵੱਲੋਂ ਅਰੈਸਟ ਕੀਤਾ ਹੋਇਆ ਹੈ। ਤਾਂ ਉਹਨਾਂ ਦੇ ਘਰ ਦੀਆਂ ਤਸਵੀਰਾਂ ਉਹਨਾਂ ਦੇ ਪਿੰਡ ਦੇ ਲੋਕਾਂ ਵੱਲੋਂ ਜਿਹੜੀਆਂ ਦਿਖਾਈਆਂ ਜਾ ਰਹੀਆਂ। ਤਾਂ ਅੱਜ ਇੱਥੇ ਕਾਫੀ ਫਿਰ ਤੋਂ ਜਿਹੜਾ ਪਿੰਡ ਦੇ ਵਿੱਚ ਮਾਹੌਲ ਗਰਮਾਇਆ ਹੈ, ਕਿਉਂਕਿ ਮੀਟਿੰਗਾਂ ਚੱਲ ਰਹੀਆਂ, SC ਵਿੰਗ ਦੇ ਜਿਹੜੇ ਆਗੂ ਪਹੁੰਚੇ ਨੇ। ਇਧਰਲੇ ਪਾਸੇ ਇੱਕ ਤੁਹਾਨੂੰ ਤਸਵੀਰ ਹੋਰ ਦਿਖਾਉਣੇ ਹੈ ਕਿ ਜਿਹੜੀ ਕਾਰ ਹੈ ਇਸ sarpanch ਦੇ ਘਰ ਦੀ ਕਾਰ ਹੈ, ਤਾਂ ਉਸ ਦੀ ਵੀ ਕਾਫੀ ਭੰਨ ਤੋੜ ਕੀਤੀ ਗਈ ਹੈ। ਤਾਂ ਇਹ ਭੰਨ ਤੋੜ ਕਿਹਨੇ ਕੀਤੀ ਹੈ, ਇਹ ਹਜੇ ਜਿਹੜਾ ਜਾਂਚ ਦਾ ਵਿਸ਼ਾ ਹੈ, ਕੀ ਕਾਰਨ ਹੈ, ਕਿਉਂ ਕਰਨੀ ਪਈ, ਉਹ ਵੀ ਜਿਹੜਾ ਆਪਾਂ ਗੱਲਬਾਤ ਕਰਾਂਗੇ ਪਿੰਡ ਦੇ ਲੋਕਾਂ ਦੇ ਨਾਲ। ਕਾਫੀ ਜਿਹੜਾ ਮਾਹੌਲ ਇੱਥੇ ਉਸ ਦਿਨ ਗਰਮਾਇਆ ਸੀਗਾ, ਤਾਂ ਉਸ ਤੋਂ ਬਾਅਦ ਹੀ ਜਿਹੜੀਆਂ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ, ਜਿਹੜੀ ਭੰਨਤੋੜ ਕੀਤੀ ਗਈ ਹੈ, ਦੇਖ ਸਕਦੇ ਹੋ ਤੁਸੀਂ ਕਾਰ ਦੇ ਬਿਲਕੁਲ ਸ਼ੀਸ਼ੇ ਤੋੜ ਦਿੱਤੇ ਗਏ ਨੇ। ਤਾਂ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਚੰਦਭਾਨ ਦੇ ਪਿੰਡ ਦੇ ਵਿੱਚ ਜਿਹੜੇ Kuldeep SIngh ਹੈ, ਉਹਨਾਂ ਦੀ ਪਤਨੀ sarpanch ਸੀਗੇ, ਤਾਂ ਉਹਨਾਂ ਦੇ ਕਿਹਾ ਜਾ ਰਿਹਾ ਹੈ ਕਿ ਪਾਣੀ ਨੂੰ ਲੈ ਕੇ, ਪਾਣੀ ਦੇ ਨਾਲੀ ਨੂੰ ਲੈ ਕੇ ਜਿਹੜਾ ਵਿਵਾਦ ਬਣਿਆ ਸੀਗਾ, ਤਾਂ ਉਸ ਤੋਂ ਬਾਅਦ ਜਿਹੜਾ ਉਹਨਾਂ ਵੱਲੋਂ ਇੱਕ ਜਾਮ ਕੀਤਾ ਗਿਆ ਸੀ, ਧਰਨਾ ਲਾਇਆ ਗਿਆ ਸੀਗਾ। ਧਰਨੇ ਤੋਂ ਬਾਅਦ ਪੁਲਿਸ ਦੇ ਨਾਲ ਜਿਹੜਾ ਵਿਵਾਦ ਪੈਦਾ ਹੁੰਦਾ, ਇੱਟਾਂ ਰੋੜੇ ਚੱਲਦੇ ਆ, ਤਾਂ ਉਸ ਤੋਂ ਬਾਅਦ ਹੀ ਇਹ ਸਥਿਤੀ ਜਿਹੜੀ ਦੇਖਣ ਨੂੰ ਮਿਲੀ ਹੈ। ਤੇ ਅੱਜ ਤੁਹਾਨੂੰ ਪਹਿਲੀ ਵਾਰ ਇਹ ਤਸਵੀਰਾਂ ਉਹਨਾਂ ਦੇ ਘਰ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਜਾ ਰਹੇ ਹਾਂ sarpanch ਦੇ, ਕਿ ਉਸਦੇ ਘਰ ਦੇ ਹਾਲਾਤ ਕਿਸ ਤਰੀਕੇ ਦੇ ਬਣ ਚੁੱਕੇ ਨੇ। ਤਾਂ ਇਧਰਲੇ ਪਾਸੇ ਕਮਰਿਆਂ ਦੇ ਵਿੱਚ ਵੀ ਦੱਸਿਆ ਜਾ ਰਿਹਾ ਹੈ ਕਿ ਕਮਰਿਆਂ ਦੇ ਵਿੱਚ ਵੀ ਕਿਤੇ ਨਾ ਕਿਤੇ ਜਿਹੜੀ ਭੰਨ ਤੋੜ ਕੀਤੀ ਗਈ ਹੈ। ਤਾਂ ਆਪਾਂ ਗੱਲਬਾਤ ਕਰਾਂਗੇ ਪਿੰਡ ਵਾਸੀਆਂ ਦੇ ਨਾਲ, ਉਹਨਾਂ ਦਾ ਕੀ ਕਹਿਣਾ ਹੈ। ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਇਕਬਾਲ ਸਿੰਘ ਹੈ ਜੀ।
ਜੀ ਇਕਬਾਲ ਜੀ, ਕੀ ਕਾਰਨ ਹੈ, ਕਿਉਂਕਿ ਪਹਿਲੀ ਵਾਰ ਦੇਖਿਆ ਜਿਹੜਾ ਸਰਪੰਚਨੀ ਦੇ ਘਰ ਦੇ ਵਿੱਚ ਕਾਫੀ ਭੰਨ ਤੋੜ ਕੀਤੀ ਗਈ ਹੈ, ਕਿਹਨੇ ਕੀਤੀ ਹੈ, ਕਿਉਂ ਕੀਤੀ ਗਈ ਹੈ?
ਇਹ ਜੀ ਜਦੋਂ ਲਾਠੀ ਚਾਰਜ ਹੋ ਗਿਆ ਨਾ, ਉਸ ਟਾਈਮ ਦੇ ਉੱਤੇ ਇਹਨਾਂ ਨੇ ਪੁਲਿਸ ਪ੍ਰਸ਼ਾਸਨ ਦਾ ਹੱਕ ਸੀਗਾ ਇਹ sarpanch ਦੀ ਅਗਵਾਈ ਕਰਨ ਦਾ, ਤੇ ਇੱਥੇ ਆ ਕੇ ਜਦੋਂ ਹਨੇਰਾ ਹੋ ਗਿਆ, ਪੁਲਿਸ ਦੀਆਂ ਗੱਡੀਆਂ ਚਾਰ ਚੁਫੇਰੇ ਘੁੱਕਣ ਲੱਗ ਗਈਆਂ। ਇਹਦੇ ਵਿੱਚ ਉਸ ਟਾਈਮ ਤੇ ਲੋਕਾਂ ਨੂੰ ਬਾਹਰ ਨਹੀਂ ਨਿਕਲਣ ਦਿੱਤਾ ਗਿਆ, ਕਿਉਂਕਿ ਉਹਦੇ ਵਿੱਚ ਮੰਨ ਕੇ ਚੱਲੋ ਵੀ ਐ ਨਹੀਂ ਪਤਾ ਵੀ ਗੁੰਡਿਆਂ ਨੇ ਕੀਤਾ, ਹੋ ਸਕਦਾ ਪ੍ਰਸ਼ਾਸਨ ਨੇ ਕੀਤਾ, ਅਸੀਂ ਇਹ ਕਹਿ ਨਹੀਂ ਸਕਦੇ ਕਿਉਂ ਅਸੀਂ ਦੇਖਿਆ ਨਹੀਂ ਗਾ। ਇਹ ਤਾਂ ਅਸੀਂ ਤੜਕੇ ਆ ਕੇ ਦੇਖਿਆ ਵੀ ਜਿਹੜਾ ਇਹਦੀ ਭੰਨ ਤੋੜ ਸਮਾਨ ਦੀ ਕੀਤੀ ਗਈ ਹੈ। ਦੋ ਢੋਲੀਆਂ ਸਿਲੰਡਰ ਵਾਲੀਆਂ ਸੀਗੀਆਂ, ਉਹ ਚੱਕੀਆਂ ਗਈਆਂ। ਬਾਕੀ ਦਾ ਕੈਮਰਿਆਂ ਦਾ ਜਿਹੜਾ ਸੀਗਾ ਮੀਟਰ, ਉਹ ਵੀ ਚੱਕਿਆ ਗਿਆ ਜੀ, ਫੋਟੋ ਲੈਣ ਵਾਲਾ, ਉਹ ਵੀ ਹੈ ਨਹੀਂ ਇੱਥੇ ਜੀ। ਹਾਂਜੀ
ਤੇ ਕੁਝ ਪਸ਼ੂ ਵੀ ਸੀਗੇ ਘਰ ਦੇ ਵਿੱਚ?
ਹਾਂਜੀ, ਇਹ ਘਰ ਦੇ ਵਿੱਚ ਪਸ਼ੂ ਸੀਗੇ, ਪਸ਼ੂਆਂ ਦੇ ਸੰਗਲ ਲਾਹੇ ਗਏ, ਉਹ ਪਸ਼ੂ ਨਹੀਂ ਮਿਲੇਗੇ। ਬਾਕੀ ਦਾ ਇਹਦੇ ਘਰ ਦੇ ਜਵਾਕਾਂ ਦਾ ਹਜੇ ਤੱਕ ਪਤਾ ਨਹੀਂ ਜੀ ਲੱਗ ਰਿਹਾ ਕਿੱਥੇ ਹੈ।
ਕਿੰਨੇ ਜਵਾਕ ਕਿੰਨੇ ਸੀ ਇਹਨਾਂ ਦੇ?
ਦੋ ਜਵਾਕ ਹੈ ਜੀ, ਇੱਕ ਮੁੰਡਾ ਤੇ ਇੱਕ ਕੁੜੀ ਹੈ ਜੀ।
ਕਿੰਨੀ ਕਿੰਨੀ ਉਮਰ ਦੇ ਉਹ?
ਉਹ ਨਿੱਕੇ ਨਿੱਕੇ ਹੀ ਹੈ ਜੀ ਉਹ, ਤੇ ਉਹਨਾਂ ਦਾ ਕੋਈ ਪਤਾ ਨਹੀਂ ਲੱਗ ਰਿਹਾ ਵੀ ਕਿੱਥੇ ਹੈ, ਨਾ ਉਹਦੇ ਘਰ ਵਾਲੀ ਦਾ ਪਤਾ ਹੈ। ਅਸੀਂ ਭਾਲ ਭੂਲ ਕੇ ਵੀ ਆ ਗਏ ਹਾਂ।
ਨਹੀਂ, ਜਿਹੜੀ ਇਸ ਕੁਲਦੀਪ ਦੇ ਪਤਨੀ ਹੈ, ਸਰਪੰਚਨੀ ਹੈ, ਉਹਨਾਂ ਦਾ ਵੀ ਨਹੀਂ ਪਤਾ ਤੁਹਾਨੂੰ?
ਘਰ ਵਾਲਾ ਜੀ, ਸਰਪੰਚ ਨਹੀਂ ਆ ਜੀ, ਉਹਨਾਂ ਦਾ ਪਤਾ ਹੀ ਨਹੀਂ ਜੀ ਸਾਨੂੰ।
ਨਹੀਂ, ਉਹਨਾਂ ਨੇ ਪੁਲਿਸ ਨੇ ਅਰੈਸਟ ਨਹੀਂ ਕੀਤਾ ਉਹਨਾਂ ਨੂੰ?
ਨਹੀਂ ਪਤਾ ਹੀ ਨਹੀਂ ਜੀ ਸਾਨੂੰ ਅਰੈਸਟ ਕੀਤਾ, ਜਦੋਂ ਅਸੀਂ ਹਜੇ ਉੱਥੇ ਵੀ ਨਹੀਂ ਗਏ।
ਤੇ ਕੁਲਦੀਪ ਨੂੰ?
ਕੁਲਦੀਪ ਨੂੰ ਅਰੈਸਟ ਕੀਤਾ ਜੀ, ਅੱਜ ਫਿਰ ਰਿਮਾਂਡ ਤੇ ਆ ਉਹ ਜੀ, 2-3 ਦਿਨ ਹੋ ਗਏ ਰਿਮਾਂਡ ਤੇ ਫੇਰ ਲਿਆਂਦਾ ਗਿਆ ਜੀ।
ਇਹ ਵਿਵਾਦ ਕਾਹਤੋਂ ਪੈਦਾ ਹੋਇਆ, ਕਾਰਨ ਕੀ ਬਣਿਆ ਇਹ?
ਬਹੁਤ ਕੁੱਟਮਾਰ ਕੀਤੀ। ਕਾਰਨ ਜੀ ਇਹ ਗੰਦੇ ਨਾਲੇ ਦੀ ਪਾਣੀ ਦੇ ਸੀਗਾ ਜੀ ਇਹ, ਇੱਥੋਂ ਇਹ ਆਂਢ ਗੁਆਂਢ ਦੇ ਨਾਲ ਨਹੀਂ ਬਣਦੀ ਸੀਗੀ ਉਹਨਾਂ ਦੀ, ਮੰਨ ਕੇ ਚੱਲੋ, ਤੇ ਇਹਨਾਂ ਨੇ ਵੀ ਕੁਛ ਹੱਥ ਵਿੱਚ ਆ ਜੀ ਉਹਦੇ ਵਿੱਚ।
ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਜੀ ਇਹੀ ਕਹਿਣਾ ਚਾਹੁੰਦੇ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਜੋ ਵੀ ਇਹਨਾਂ ਦੇ ਜਾਂ ਦੂਜੀ ਧਿਰ ਨੇ ਪਰਚੇ ਕੀਤੇ ਆ, ਉਹ ਰੱਦ ਕੀਤੇ ਜਾਣ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜੋ ਇਹਨਾਂ ਨਾਲ ਧੱਕੇਸ਼ਾਹੀ ਹੋਈ ਹੈ, ਅਸੀਂ ਸੱਚ ਤੇ ਖੜ੍ਹੇ ਹਾਂ, ਸੱਚ ਤੇ ਖੜ੍ਹੇ ਹਾਂ। ਇਹ ਸੱਚ ਕਾਰਨ ਇਹਨਾਂ ਤੋਂ ਹਜਮ ਨਹੀਂ ਹੋਇਆ ਸੱਚ ਇਹਨਾਂ ਦਾ। ਜਦੋਂ ਕਿ ਇੱਕ ਭਾਈਚਾਰਾ ਛੋਟੀ ਜਾਤੀ ਦਾ ਬੰਦਾ ਇਹ sarpanch ਬਣਿਆ, ਉਹਨਾਂ ਨੇ ਪਹਿਲਾਂ ਸਰਕਾਰਾਂ ਨੇ ਕੋਈ ਮੁੱਦਾ ਨਹੀਂ ਚੱਕਿਆ, ਇਹਨਾਂ ਨੇ ਚੱਕ ਲਿਆ ਮੁੱਦਾ ਪੜ੍ਹਿਆ ਲਿਖਿਆ ਹੋਣ ਤੇ, ਪੱਤਰਕਾਰ ਹੋਣ ਨਾਤੇ ਤੇ, ਫਿਰ ਵੀ ਇਹਨਾਂ ਤੋਂ ਨਹੀਂ ਜਰਿਆ ਗਿਆ ਧਨਾੜ ਲੋਕਾਂ ਤੋਂ। ਇਹਨਾਂ ਨੇ ਉਹ ਪੱਖ ਪੂਰਿਆ।
ਜਿਨ੍ਹਾਂ ਦੇ ਤੁਸੀਂ ਸਵਾਲ ਖੜੇ ਕਰ ਰਹੇ ਹੋ, ਉਹਨਾਂ ਦਾ ਤਾਂ ਇਹ ਵੀ ਕਹਿਣਾ ਹੈ ਕਿ ਇਸ ਕੁਲਦੀਪ ਸਿੰਘ sarpanch ਦੀ ਨਾ ਆਪਦੇ ਤਾਏ ਚਾਚੇ ਨਾਲ ਬਣਦੀ ਹੈ, ਆਪਦੇ ਮਾਤਾ ਪਿਤਾ ਨੂੰ ਉਹਨੇ ਘਰੇ ਰੱਖਿਆ, ਉਹਨਾਂ ਨੂੰ ਵੀ ਬਾਹਰ ਕੱਢਿਆ। ਇਹ ਸੱਚਾਈ ਹੈ?
ਉਹ ਤਾਂ ਜੀ ਮੇਰੀ ਗੱਲ ਸੁਣੋ, ਜਦੋਂ ਮੰਨ ਕੇ ਚੱਲ ਕਿਸੇ ਵੀ ਕੰਮ ਦਾ ਰੋਸ ਵੱਧ ਜੇ, ਉਹਦੇ ਵਿੱਚ ਕਿਹਾ ਹੀ ਜਾਂਦਾ, ਦੋਸ਼ ਲਾਏ ਜਾਂਦੇ ਆ। ਇਹਨਾਂ ਨੇ ਕਿਹੜਾ ਦੋਸ਼ ਥੋੜ੍ਹੇ ਲਾਏ ਇਹਨਾਂ ਨੇ ਦੋਸ਼ ਥੋੜ੍ਹੇ ਲਾਏ ਆ। ਇਹ ਚਿੱਟਾ ਵੇਚਦਾ ਹੀ ਐ ਕਰਦਾ। ਜੇ ਮੰਨ ਕੇ ਚੱਲ ਇਹੋ ਜਿਹੀ ਸਥਿਤੀ ਹੁੰਦੀ ਤਾਂ ਇਹਦੇ ਮਗਰ 1000 ਬੰਦਾ ਕਿਵੇਂ ਖੜਦਾ, ਕਿਵੇਂ ਵੋਟ ਪਾਉਂਦਾ? ਕੋਈ ਸੋਚ ਸਮਝ ਕੇ ਪਾਈ ਹੈ ਵੋਟ।
ਕਿੰਨੇ ਲੋਕਾਂ ਨੂੰ ਜਿਹੜਾ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ?
ਇਹ 39 ਬੰਦੇ ਆ ਜੀ, ਇਹ ਘੱਟ 40। ਹਾਂਜੀ, ਜਿਹੜੇ ਉਹਨਾਂ ਦੇ ਵਿੱਚੋਂ 3 ਬੰਦੇ ਰਿਮਾਂਡ ਤੇ ਲੈ ਗਏ ਆ। ਹਾਂਜੀ,
ਅੱਜ SC ਵਿੰਗ ਦੇ ਆਗੂ ਪਹੁੰਚੇ ਆ ਗਹਿਰੀ ਸਾਹਿਬ ਤੇ ਉਹਨਾਂ ਨੇ ਇੱਕ ਕਮੇਟੀ ਵੀ ਬਣਾਈ ਹੈ। ਕੀ ਉੱਥੇ ਵਿਚਾਰ ਚਰਚਾ ਹੋਈ ਅੱਜ ਤੁਹਾਡੀ?
ਉੱਥੇ ਵਿਚਾਰ ਚਰਚਾ ਇਹੀ ਹੋਈ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹਰ ਗੱਲ ਦਾ। ਜੋ ਸੱਚਾਈ ਹੈ ਸੱਚਾਈ ਹੈ, ਜਿੱਥੇ ਅਸੀਂ ਗਲਤ ਉੱਥੇ ਸਾਨੂੰ ਗਲਤ।
ਕੱਲ੍ਹ ਦਾ ਵੀ ਕੋਈ ਪ੍ਰੋਗਰਾਮ ਲਿਖਿਆ?
ਕੱਲ੍ਹ ਦਾ ਹੀ ਹਾਂਜੀ ਧਰਨੇ ਤੇ ਜਾਣਾ ਸੀ, Faridkot ਪਹੁੰਚਾਂਗੇ।
ਇੱਕ ਇਹ ਵੀ ਕਿਹਾ ਜਾ ਰਿਹਾ ਵਿਜੇ ਸਾਂਪਲਾ ਜੀ ਵੀ ਆ ਰਹੇ ਆ ਕੱਲ੍ਹ ਨੂੰ।
ਹਾਂਜੀ ਆ ਰਹੇ ਆ, ਹਾਂਜੀ ਉਹਨਾਂ ਨਾਲ ਵੀ ਕਰਾਂਗੇ ਗੱਲਬਾਤ।
ਅਗਰ ਤੁਹਾਨੂੰ ਜੇ ਇਨਸਾਫ ਨਹੀਂ ਮਿਲਦਾ ਜੋ ਤੁਸੀਂ ਚਾਹੁੰਦੇ ਆ, ਜਿਹੜੀ ਤੁਸੀਂ ਗੱਲ ਕਹੀ ਹੈ ਕੈਮਰੇ ਦੇ ਸਾਹਮਣੇ ਰੱਖੀ ਹੈ, ਜੇਕਰ ਇਹ ਸ਼ਬਦਾਂ ਦੇ ਉੱਤੇ ਪ੍ਰਸ਼ਾਸਨ, ਪੰਜਾਬ ਸਰਕਾਰ ਖਰੀ ਨਹੀਂ ਉਤਰਦੀ, ਫਿਰ ਅਗਲਾ ਪ੍ਰੋਸੈਸ ਕੀ ਹੋਊ?
ਫਿਰ ਅਗਲਾ ਤਾਂ ਜੀ ਤੇਜ਼ ਹੀ ਹੋਊਗਾ ਸੰਘਰਸ਼, ਹੋਰ ਜਥੇਬੰਦੀਆਂ ਜੁੜਨਗੀਆਂ ਸਾਡੇ ਨਾਲ, ਅਸੀਂ ਹੋਰ ਕਰਾਂਗੇ ਜਿੰਨਾ ਤਿੱਖਾ ਹੋ ਸਕੇ ਕਰਾਂਗੇ ਪ੍ਰਸ਼ਾਸਨ।
ਤਾਂ ਸੁਣਿਆ ਤੁਸੀਂ, ਅੱਜ ਅਸੀਂ ਕੁਲਦੀਪ ਜਿਹੜਾ sarpanch ਸੀਗਾ, ਉਸਦੇ ਪਤਨੀ ਉਹਦੀ sarpanch ਸੀ ਤੇ ਕੁਲਦੀਪ ਕਿਹਾ ਜਾ ਰਿਹਾ ਕਿ ਨਾਲ ਜਿਹੜਾ ਇੱਕ ਪੱਤਰਕਾਰੀ ਵੀ ਕਰਦਾ ਸੀਗਾ, ਤਾਂ ਅੱਜ ਉਸਦੇ ਘਰੇ ਪਹੁੰਚੇ ਹਾਂ ਕਿਉਂਕਿ ਘਰ ਦੇ ਤੁਹਾਨੂੰ ਹਾਲਾਤ ਦਿਖਾਏ ਆ। ਘਰ ਦੇ ਵਿੱਚ ਕਾਫੀ ਜਿਹੜੀ ਭੰਨਤੋੜ ਕੀਤੀ ਗਈ ਹੈ, ਘਰ ਨੂੰ ਜਿਹੜਾ ਬਾਹਰੋਂ ਜਿੰਦਰਾ ਵੀ ਲੱਗਿਆ ਹੈ, ਤਾਂ ਉਹਨਾਂ ਦੇ ਪਿੰਡ ਵਾਲਿਆਂ ਨੇ ਜਿਹੜਾ ਜਿੰਦਰਾ ਖੋਲ੍ਹ ਕੇ ਸਾਰੇ ਘਰ ਦੇ ਜਿਹੜੇ ਹਾਲਾਤ ਹੈ ਇਹ ਜਿਹੜੇ ਤੁਹਾਡੇ ਸਾਹਮਣੇ ਰੱਖੇ ਹੈ। ਤਾਂ ਇਹਨਾਂ ਦਾ ਇਹੀ ਮੰਗ ਹੈ ਕਿ ਜਿਹੜਾ ਇਨਸਾਫ ਮਿਲਣਾ ਚਾਹੀਦਾ ਹੈ। ਔਰ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਕੱਲ੍ਹ ਨੂੰ ਇੱਕ ਵੱਡਾ ਜਿਹੜਾ ਪ੍ਰਦਰਸ਼ਨ ਵੀ ਕਿਹਾ ਜਾ ਰਿਹਾ ਕਿ Faridkot ਦੇ ਵਿੱਚ ਕੀਤਾ ਜਾ ਰਿਹਾ, ਕਾਫੀ ਵੱਡਾ ਇਕੱਠ ਹੋਣ ਜਾ ਰਿਹਾ ਤੇ ਨਾਲ ਵਿਜੇ ਸਾਂਪਲਾ ਕਿਹਾ ਜਾ ਰਿਹਾ ਕਿ ਇੱਥੇ ਉਹ ਵੀ ਪਹੁੰਚ ਰਹੇ ਹੈ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਵਿੱਚ ਕਿਸ ਤਰੀਕੇ ਦੀ ਸਥਿਤੀ ਰਹਿੰਦੀ ਹੈ, ਇਹਨਾਂ ਨੂੰ ਇਨਸਾਫ ਜੋ ਇਹ ਚਾਹੁੰਦੇ ਆ ਉਹ ਮਿਲਦਾ ਜਾਂ ਨਹੀਂ ਮਿਲਦਾ, ਜਾਂ ਜਿਵੇਂ ਹੁਣ ਪੁਲਿਸ ਨੇ ਜਿਹੜੇ ਵੱਡੇ ਸਵਾਲ ਖੜ੍ਹੇ ਕੀਤੇ ਸੀਗੇ ਕਿ ਪੁਲਿਸ 'ਤੇ ਜਿਹੜੀ ਇਹਨਾਂ ਵੱਲੋਂ ਇੱਟਾਂ ਰੋੜੇ ਮਾਰ ਕੇ ਜ਼ਖਮੀ ਕੀਤਾ ਗਿਆ ਉਹਨਾਂ ਦੀ ਸੱਚਾਈ ਹੈ ਜਾਂ ਇਹਨਾਂ ਦੀ ਸੱਚਾਈ ਹੈ, ਇਹ ਸਾਰੀ ਸੱਚਾਈ ਹੈ ਜਿਹੜਾ ਸਾਰਾ ਇਨਸਾਫ ਹੈ ਕੌਣ ਦੋਸ਼ੀ ਹੈ, ਕੌਣ ਸਹੀ ਹੈ, ਕੌਣ ਗਲਤ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ। ਗੁਰਜੀਤ ਸਿੰਘ ਰਮਾਣਾ, D5 channel Punjabi, ਪਿੰਡ ਚੰਦਭਾਨ, ਜ਼ਿਲ੍ਹਾ Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।